ਬਿਲਕੁਲ ਨਹੀਂ। ਮੈਂ ਦੁਬਾਰਾ ਕਹਿ ਦਿੰਨਾ ਵੀ ਕਿਸੇ ਤੇ ਵੀ ਇਹ ਪ੍ਰੈਸ ਕਾਨਫਰੰਸ ਚਿੱਕੜ ਸਿੱਟਣ ਲਈ, ਸਿਆਸਤ ਕਰਨ ਲਈ ਬਿਲਕੁਲ ਨਹੀਂ ਗੀ। ਇਹ ਸਿਰਫ ਲੁਧਿਆਣੇ ਦੇ ਲੋਕਾਂ ਨੂੰ, ਲੁਧਿਆਣੇ ਦੇ ਸਾਡੇ ਵੋਟਰਾਂ ਨੂੰ, ਜਿਹੜੇ ਕੁਝ ਲੋਕ ਬਾਹਰੋਂ ਉਰੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਆਏ ਨੇ, ਜਿਨ੍ਹਾਂ ਦਾ ਨਾਂ ਅਮਰਿੰਦਰ ਵੜਿੰਗ, ਕਾਂਗਰਸ ਦੇ ਉਹ ਕੈਂਡੀਡੇਟ ਨੇ ਲੁਧਿਆਣੇ ਤੋਂ, ਉਹਨਾਂ ਦੇ ਬਾਰੇ ਮੈਂ ਜ਼ਰੂਰ ਸਾਰੇ ਹੀ ਲੁਧਿਆਣੇ ਦੇ ਲੋਕਾਂ ਨੂੰ, ਕਿਉਂਕਿ ਵੋਟ ਦੇ ਦੇਣਾ ਉਹ ਨੇੜੇ ਆ ਰਹੇ ਨੇ, ਮੈਂ ਉਹਨਾਂ ਦਾ ਪਿਛੋਕੜ, ਉਹਨਾਂ ਦੇ ਬਾਰੇ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਉਹ ਕੰਮ ਉਹ ਇਸੇ ਕਰਕੇ ਅਹਿਮਦ ਸ਼ਾਹ ਅਬਦਾਲੀ ਬਣ ਕੇ, ਧਾੜਵੀ ਬਣ ਕੇ ਉਹ ਲੁਧਿਆਣੇ 'ਚ ਇਹ ਕੰਮ ਨਾ ਕਰ ਸਕਣ, ਤਾਂ ਮੈਂ ਪਹਿਲਾਂ ਹੀ ਸਾਰੇ ਲੁਧਿਆਣੇ ਵਾਲਿਆਂ ਨੂੰ, ਆਪਣੇ ਲੋਕ ਸਭਾ ਹਲਕੇ ਵਾਲਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਤੇ ਕੁਝ ਮੇਰੀਆਂ ਜਿਹੜੀਆਂ ਡਿਮਾਂਡਸ ਨੇ ਉਹ ਤੁਹਾਡੇ ਮੂਹਰੇ ਰੱਖੂੰਗਾ। ਇਹ ਕੇਸ ਜਿਹੜਾ ਇਹ ਰਾਜਾ ਵੜਿੰਗ ਸਾਹਿਬ, ਜਿਹੜੇ ਕਿ ਪ੍ਰਧਾਨ ਨੇ, ਉਰੇ ਦੇ ਕੈਂਡੀਡੇਟ ਨੇ, ਵੜਿੰਗ ਸਾਹਿਬ ਦੇ ਨਾਲ ਸੰਬੰਧਿਤ ਆ, ਤੇ ਉਹਨਾਂ ਦੇ ਸਾਲਾ ਸਾਹਿਬ ਜਿਹੜੇ ਡੰਪੀ ਵਿਨਾਇਕ, ਜਿਨ੍ਹਾਂ ਦਾ ਨਾਂ ਡੰਪੀ ਵਿਨਾਇਕ, ਉਹਨਾਂ ਦੇ ਸਾਲਾ ਸਾਹਿਬ, ਉਹਨਾਂ ਦੇ ਬ੍ਰਦਰ ਇਨ ਲਾਅ ਨੇ ਤੇ ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੇ ਭਰਾ ਨੇ। ਉਹਨਾਂ ਤੇ ਸਭ ਤੋਂ ਵੱਡੀ ਇੱਕ ਮਤਲਬ ਐਂ ਲੱਗਦਾ, ਮਤਲਬ ਹੱਥ ਕੰਬਦੇ ਨੇ ਵੀ ਐਡਾ ਕਾਰਨਾਮਾ ਉਹ ਕਰ ਸਕਦੇ ਆ ਤੇ ਫੇਰ ਵੀ ਇਸ ਲੋਕਾਂ ਦੇ ਮੂਹਰੇ ਉਹ ਇਸ ਤਰੀਕੇ ਨਾਲ ਪੇਸ਼ ਆ ਰਹੇ ਆ ਜਿਵੇਂ ਕਿ ਕੁਝ ਪਤਾ ਹੀ ਨਹੀਂ ਹੁੰਦਾ। ਇਹ ਮੈਂ FIR ਆ ਜਿਹੜੀ, ਇਹ ਤੁਹਾਡੇ ਮੂਹਰੇ ਰੱਖੂੰਗਾ। ਕੋਈ ਇਹ ਮੇਰੀ ਆਪ ਦੀ ਕੋਈ ਨਕਲੀ ਬਣਾਈ ਹੋਈ ਆਡੀਓ ਨਹੀਂ ਗੀ, ਨਕਲੀ ਬਣਾਈ ਹੋਈ ਕੋਈ ਵੀਡੀਓ ਨਹੀਂ ਗੀ, ਨਕਲੀ ਬਣਾਏ ਹੋਏ ਕੋਈ ਕਾਗਜ਼ ਨਹੀਂ ਗੇ। ਇਹ FIR number ਜਿਹੜੀ ਉਹ 32 ਤੇ ਇਹ ਥਾਣਾ ਹੈ ਜਿਹੜਾ ਇਹ city Faridkot, FIR number 32, city ਥਾਣਾ ਫਰੀਦਕੋਟ ਦੀ ਇਹ FIR ਆ। ਤੇ ਇਹ ਤਕਰੀਬਨ 6ਵੇਂ ਮਹੀਨੇ ਨਾ 6 ਤਰੀਕ ਨੂੰ ਦੂਜੇ ਮਹੀਨੇ 2021 ਨੂੰ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਦੀ ਇਹ FIR ਦਰਜ ਆ, ਉਦੋਂ ਦੇ ਕਾਰਨਾਮੇ ਆ। ਉੱਥੇ ਇਹਦੇ ਵਿੱਚ ਸਭਰਿਆਂ ਦੀਆਂ ਸਟੇਟਮੈਂਟਾਂ ਤੁਹਾਡੇ ਮੂਹਰੇ ਰੱਖੂੰਗਾ। ਇਹ ਇੱਕ ਕਰਨ ਕਟਾਰੀਆ, ਕਰਨ ਕਟਾਰੀਆ ਤੇ ਅੰਕਿਤ ਕਟਾਰੀਆ, ਦੋ ਭਰਾ ਦੀ ਇਹ ਸਾਰੀ ਦਾਸਤਾਨ ਆ, ਜੋ ਸੁਣ ਕੇ ਕਿਸੇ ਪਿਕਚਰ 'ਚ, ਕਿਸੇ ਨਾਵਲ 'ਚ ਇਹੋ ਜਿਹੀ ਸਟੋਰੀ, ਇਹੋ ਜਿਹੀ ਖਤਰਨਾਕ ਕਿਤੇ ਤੁਸੀਂ ਨਾ ਪੜ੍ਹੀ ਹੋਣੀ ਆ, ਨਾ ਦੇਖੀ ਹੋਣੀ ਆ, ਵੀ ਕੀ ਹੁੰਦਾ ਪਰਿਵਾਰ ਨਾਲ, ਇਹ ਕੀ ਕਰਦੇ ਆ। ਇਹ ਡੈਂਪੀ ਵਿਨਾਇਕ ਤੇ ਰਾਜਾ ਵੜਿੰਗ ਸਾਹਿਬ ਜਿਹੜੇ ਇਹ ਤਕਰੀਬਨ ਉਹ ਗਿੱਦੜਬਾਹੇ ਦਾ ਜਿਹੜਾ ਮੰਡੀ ਦਾ ਟਰਾਂਸਪੋਰਟ ਤੇ ਮੰਡੀ ਦਾ, ਜਿਵੇਂ ਤੁਹਾਨੂੰ ਪਤਾ ਜਦੋਂ ਫਸਲ ਆਉਂਦੀ ਆ, ਢੋਆ ਢਵਾਈ ਚੱਲਦੀ ਆ, ਤੇ ਉਹ ਐਫਸੀਆਈ ਮਹਿਕਮੇ ਦਾ, ਉਹ ਪੰਜਾਬ ਦੇ ਕਈ ਮਹਿਕਮਿਆਂ ਦਾ ਉਹ ਟੈਂਡਰ ਆ ਜਿਹੜਾ ਤੁਹਾਨੂੰ ਪਤਾ ਹੁੰਦਾ ਏ। ਉਹ ਟੈਂਡਰ ਗਿੱਦੜਬਾਹੇ ਮੰਡੀ ਅਨਾਜ ਦਾ ਢੋਆ ਢਵਾਈ ਦਾ ਟੈਂਡਰ ਆ ਜਿਹੜਾ, ਉਹ ਕਰਨ ਕਟਾਰੀਆ ਤੇ ਅੰਕਿਤ ਕਟਾਰੀਆ ਜੀ ਦੋਨੋਂ ਭਰਾਵਾਂ ਕੋਲ। ਹੁੰਦਾ ਕੀ ਆ, ਇੱਕ ਤਾਂ ਮੇਨ ਜਿਹੜੀ ਮੰਡੀ ਹੁੰਦੀ ਆ ਉਹਦਾ ਟੈਂਡਰ ਹੁੰਦਾ, ਇੱਕ ਜਿਹੜੀਆਂ ਉਹ ਮੇਨ ਮੰਡੀ ਨਾਲ ਅਲੱਗ ਛੋਟੀਆਂ-ਛੋਟੀਆਂ ਮੰਡੀਆਂ ਜਿਹੜੀਆਂ ਲੱਗਦੀਆਂ ਹੁੰਦੀਆਂ, ਉਹਦਾ ਬੇਸ਼ੱਕ ਉਹ ਟਰੱਕ ਯੂਨੀਅਨਾਂ ਦੇ ਕੋਲ ਕੰਮ ਹੁੰਦਾ ਏ, ਕੰਮ ਟਰੱਕ ਯੂਨੀਅਨ ਨਾਲ ਕੋਲ ਹੁੰਦਾ, ਪਰ ਮੇਨ ਨਾਂ ਜਿਹਦਾ ਹੁੰਦਾ ਉਸ ਟੈਂਡਰ ਤੇ, ਉਹ ਜਿਹਦੇ ਕੋਲ ਮੇਨ ਮੰਡੀ ਦਾ ਕੰਮ ਹੁੰਦਾ, ਉਹ ਉਹਦੇ ਨਾਂ ਤੇ ਹੀ ਉਹ ਕੰਮ ਚੱਲਦਾ। ਤੇ ਜਿਹੜਾ ਪੈਸਾ ਵੀ ਆਉਣਾ ਹੁੰਦਾ ਟਰੱਕ ਯੂਨੀਅਨ ਦਾ, ਟਰੱਕਾਂ ਵਾਲਿਆਂ ਦਾ, ਕਿਉਂਕਿ ਜਿਹੜੇ ਉਹਨਾਂ ਦੇ ਗੇੜੇ ਬਣਦੇ ਆ, ਕਿਉਂਕਿ ਉਹ ਛੋਟੇ ਗੇੜੇ ਹੁੰਦੇ ਆ, ਬਾਰ-ਬਾਰ ਮੰਡੀ ਤੋਂ ਉਸ ਵੇਲੇ ਕਣਕ ਝੋਨਾ ਜਿਹੜਾ ਚੱਕਣਾ ਹੁੰਦਾ, ਉਹ ਜਿੱਥੇ ਵੀ ਐਫਸੀਆਈ ਕਹਿੰਦੀ ਆ ਜਾਂ ਪਨਸਪ ਕਹਿੰਦਾ ਏ ਜਾਂ ਹੋਰ ਏਜੰਸੀਆਂ ਜਿਹੜੀਆਂ ਪਨਸੀਡ ਕਹਿੰਦੀਆਂ, ਉਹ ਢੋਆ ਢਵਾਈ ਦਾ ਕੰਮ ਟਰੱਕ ਕਰਦੇ ਆ। ਤੇ ਉਹ ਟਰੱਕ ਉਹ ਹੁੰਦੇ ਆ ਜਿਹੜੇ ਕਿਤੇ ਬਾਹਰ ਨਹੀਂ ਜਾ ਸਕਦੇ।
Subscribe to One India channel and never miss an update.